ਤੱਕਦਾ ਬਿਲੰਤਰਦਰ ਕਾਣਾ ਜਿਹੜਾ ਆਪਾਂ ਨੇ ਤੋੜ ਦਿੱਤਾ ਇਸ ਤੋਂ ਵੱਧ ਕਰੇ ਕਿਸ ਨੂੰ ਲੀਡ ਨਹੀਂ ਲਾਉ। ਬਾਕੀ ਸਾਰੇ ਥੰਦੇ ਹੱਲੇ। ਅੱਛਾ ਸੁਣੋ। ਆਲੇ ਹੁਣ ਹੈਲੋ ਆਪਾਂ ਨੇ ਹੁਣ ਯਾਰ ਕਰ ਜਾ ਵੀਰੇ ਤੂੰ। ਆਪਾਂ ਨੇ ਬਹੁਤ ਪਿਆਰ ਦੇ ਨਾਲ ਸਤਕਾਰ ਦੇ ਨਾਲ ਗੁਰਦੁਆਰਾ ਸਾਹਿਬ ਮੰਦਰ ਚਾਰਕੇ ਤੇ ਗੁਰੂ ਕਾਮ ਬੁੱਕਾ ਮੰਡੀ ਜਾਣਾ ਇਸ ਲਈ ਆਪਾਂ ਜਿਹੜੇ 베ਰੀ ਨੂੰ ਫੇਰ ਲੱਗਦੇ ਆ ਝੂਠ ਜਾਂਦੀ ਹੈ ਆਪਾਂ ਨੂੰ ਲੋਕਾਂ ਨੇ ਬਹੁਤ ਫਤਵਾ ਦਿੱਤਾ ਆਪਾਂ ਨੂੰ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ ਲੋਕਾਂ ਨਾਲ ਤਨਵਾਦ ਕਰਨਾ ਕੋਈ ਟੋਲਟ ਮੱਕਾ ਨਹੀਂ ਕੋਈ ਕੁਝ ਨਹੀਂ ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ ਹੈ ਸ਼ਾਂਤੀ ਬਣਾ ਕੇ ਰੱਖਣੀ ਹੈ ਕੋਈ ਸ਼ੋਰ ਕੋਈ ਬੜੇ ਚੱਜ ਨੇ ਨਹੀਂ ਮਨਾਣੇ ਕੋਈ ਕਿਸੇ ਤਰ੍ਹਾਂ ਦੇ ਚੱਜ ਨਹੀਂ ਮਨਾਣੇ ਪਿਆਰ ਦੇ ਨਾਲ ਜਾਣਾ ਮੱਥਾ ਟੇਕਣਾ ਜੀ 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 ਕੋਈ ਕਿਸੇ ਤਰ੍ਹਾਂ ਦੇ ਚੱਜ ਨਹੀਂ ਮਨਾਣੇ ਪਿਆਰ ਦੇ ਨਾਲ ਜਾਣਾ ਮੱਥਾ ਟੇਕਣਾ ਇੱਕ ਫੋਟੋ ਇੱਕ ਮਿੰਟ ਇੱਕ ਫੋਟੋ ਆਪਾਂ ਕਰਾਂਗੇ ਇੱਕ ਖੜੀ ਇੱਕ ਫੋਟੋ ਪਈ ਹੋਈ ਹੈ ਇੱਕ ਹਾਂ ਹਾਂ ਅੰਦਰੋਂ ਫੋਟੋ ਲੈਂਦੇ ਹਾਂ ਸਾਰੀ ਪਬਲਿਕ ਦੀ ਹੈ ਹਾਂ ਸਰ ਜੀ ਐਸ ਜੀ ਇੱਕ ਮਿੰਟ ਇੱਕ ਮਿੰਟ ਕਿਧਰ ਜਾਣਾਗੇ ਆਹਨਾਂ ਨੂੰ ਪੂਰੀ ਦੀ ਬਾਜੀ ਪੂਰੀ ਸਾਰੇ ਇਧਰੋਂ ਸਾਰੇ ਦੋਨੋਂ ਉੱਤਨਾ ਬਣਾਓ रूपा <muchas> भराम